ਜੀ। ਨਹੀਂ ਨਹੀਂ ਨਹੀਂ, ਮੈਂ ਸਿੱਧੂ ਮੂਸੇਵਾਲੇ ਦੀ ਮੰਗੇਤਰ ਨਹੀਂ, ਮੈਂ ਇੱਕ ਸਮਾਜ ਸੇਵੀ ਹਾਂ, ਮੈਂ ਇੱਕ ਪੋਲੀਟੀਸ਼ੀਅਨ ਹਾਂ, ਇਹ ਕਹਿਣਾ ਹੈ amritgill ਹੋਣਾ ਦਾ। ਮੈਂ ਮੈਂ ਬੜਾ ਹੈਰਾਨ ਆ ਯਾਰ ਵੀ ਹੋ ਕੀ ਰਿਹਾ, ਸੋਸ਼ਲ ਮੀਡੀਆ ਜਾ ਕਿੱਧਰ ਨੂੰ ਰਿਹਾ। ਅਸੀਂ ਲੋਕ ਆਪਣੇ ਵਿਊਜ਼ ਦੇ ਮਾਰੇ ਕਿਹਦਾ ਰਿਸ਼ਤਾ ਕਿਹਦੇ ਨਾਲ ਕਿਵੇਂ ਜੋੜ ਦਿੰਦੇ ਆ, ਇਹ ਨਹੀਂ ਸਾਨੂੰ ਸਮਝ ਆਉਂਦਾ। ਪਰ ਚਲੋ, Ki Haal Hai Mere Shehar Da programme 'ਚ ਤੁਹਾਡਾ ਬਹੁਤ ਬਹੁਤ ਸਵਾਗਤ। ਮੈਂ ਬੈਠਾ amritgill ਹੋਣਾ ਕੋਲ। amritgill ਹੋਣਾ ਹੀ ਦੇਖੋ ਆਪਾਂ ਸਾਰੇ ਜਾਣਦੇ ਹਾਂ, ਉਹ ਕਿਸੇ ਵੀ ਮੈਨੂੰ ਲੱਗਦਾ ਵੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ। ਪਰ ਹੁੰਦਾ ਕੀ ਹੈ, ਸਾਡੇ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਉਹ ਜਨਮ ਲੈਂਦਾ, ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਵਧਾਈਆਂ ਦੇਣ ਵਾਲਿਆਂ ਦੇ ਤਾਂਤੇ ਲੱਗੇ ਹੋਏ ਆ। ਜਿੱਥੇ ਹਰ ਆਦਮੀ ਸਰਦਾਰ ਬਲਕੌਰ ਸਿੰਘ ਤੇ ਉਹਨਾਂ ਦੇ ਮਾਤਾ ਜੀ ਨੂੰ ਵਧਾਈਆਂ ਦੇਣ ਜਾ ਰਿਹਾ ਬਠਿੰਡੇ ਦੇ ਵਿੱਚ, ਉੱਥੇ amritgill ਹੋਣੀ ਵੀ ਜਾਂਦੇ ਨੇ। ਬਣਦਾ ਵੀ ਹੈ, ਸਾਡਾ ਪਿਆਰ ਹੈ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਅਸੀਂ ਭੁੱਲੇ ਤਾਂ ਨਹੀਂ ਨਾ, ਭੁੱਲ ਵੀ ਨਹੀਂ ਸਕਦੇ। ਪਰ ਸਭ ਨੂੰ ਇਹ ਸੀਗਾ ਕਿ sidhumoosewala ਦੁਬਾਰਾ ਆਵੇ। ਛੋਟਾ sidhumoosewala ਇੱਥੇ ਆਇਆ, ਸਭ ਨੂੰ ਖੁਸ਼ੀ ਹੋਈ, amritgill ਹੋਰਾਂ ਨੂੰ ਵੀ ਖੁਸ਼ੀ ਹੋਈ। amritgill ਹੋਣੀ ਵੀ ਉੱਥੇ ਜਾਂਦੇ ਨੇ, ਬੱਚੇ ਨੂੰ ਗੋਦੀ 'ਚ ਲੈਂਦੇ ਨੇ, ਉਹਨਾਂ ਨੂੰ ਵਧਾਈਆਂ ਦਿੰਦੇ, ਤੇ ਕੋਈ ਮੇਰੇ ਵਰਗਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਉਂਦਾ ਵੀ ਉਹਦੀ ਮੰਗੇਤਰ ਸਿੱਧੂ ਮੂਸੇਵਾਲੇ ਦੀ ਜਿਹੜੀ ਹੈ ਉਹ ਮਿਲਣ ਆਈ। ਯਾਰ ਐ ਕਿਉਂ ਕਰਦੇ ਆ ਆਪਾਂ? ਸਿਰਫ ਆਪਣੇ ਵਿਊਜ਼ ਲੈਣ ਦੇ ਲਈ? ਨਹੀਂ, ਆਪਣੇ ਵਿਊਜ਼ ਲੈਣ ਦੇ ਲਈ ਆਪਾਂ ਕਿਸੇ ਤੇ ਇਦਾਂ ਦੀ ਗੱਲਬਾਤ ਨਹੀਂ ਕਰਦੇ। ਸੋ ਅੰਮ੍ਰਿਤ ਜੀ ਸਾਡੇ ਨਾਲ ਨੇ। ਅੰਮ੍ਰਿਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸ਼ਮਿੰਦਰ ਜੀ।
ਮੈਂ ਮੈਂ ਬੜਾ ਹੈਰਾਨ ਹੋਇਆ, ਮੈਂ ਵੀ ਦੇਖਿਆ ਤੁਸੀਂ ਗਏ, ਦੇਖਣ ਗਏ, ਬੱਚੇ ਨੂੰ ਮਿਲੇ। ਪਹਿਲਾਂ ਤਾਂ ਦੱਸੋ ਕਿੱਦਾਂ ਦਾ ਬੇਟਾ?
ਬਹੁਤ ਹੀ ਪਿਆਰਾ ਤੇ ਛੋਟਾ ਜਿਹਾ, ਇੰਨਾ ਕਿਊਟ ਹੈ। ਆਂਟੀ ਨੂੰ ਮਿਲੇ, ਆਂਟੀ ਨਾਲ ਮਿਲ ਕੇ ਇੰਨੀ ਖੁਸ਼ੀ ਹੋਈ, ਕਿਉਂਕਿ ਜਦੋਂ ਸਿੱਧੂ ਗਿਆ ਸੀਗਾ, sidhumoosewala, ਤੇ ਬਹੁਤ ਦੁਨੀਆ ਹੀ ਗਮਗੀਨ ਸੀਗੀ। ਅਸੀਂ ਵੀ ਅੱਖਾਂ 'ਚ ਹੰਝੂ ਲੈ ਕੇ ਉਹਨੂੰ ਮਿਲੇ ਗਏ, ਮਤਲਬ ਉਹ ਚਲਾ ਗਿਆ। ਤੇ ਅੱਜ ਇਹ ਨਿੱਕਾ ਜਿਹਾ sidhumoosewala, ਕਿਉਂਕਿ ਸਿੱਧੂ ਨੂੰ ਵੀ ਮੈਂ ਵੱਡਾ, ਮੈਂ ਆਪਦਾ ਭਰਾ ਹੀ ਕਹਿੰਦੀ ਸੀ, ਤੇ ਇਹ ਤਾਂ ਮੈਨੂੰ ਗੋਦੀ 'ਚ ਚੱਕ ਕੇ ਐਂ ਲੱਗਿਆ ਵੀ ਜਿਵੇਂ ਮੇਰਾ ਭਰਾ ਛੋਟੇ ਰੂਪ ਦੇ ਵਿੱਚ ਵਾਪਸ ਆਇਆ। ਔਰ ਮੈਂ ਕਿਹਾ ਵੀ Sidhu is back in small pack, ਕਿ ਸਿੱਧੂ ਵਾਪਸ ਆ ਗਿਆ ਛੋਟੇ ਰੂਪ ਦੇ ਵਿੱਚ। ਔਰ ਜੋ ਤੁਸੀਂ ਕਿਹਾ, ਮਤਲਬ ਸੋਸ਼ਲ ਮੀਡੀਆ ਮਤਲਬ ਇੰਨਾ ਕੁ ਜ਼ਿਆਦਾ ਮੈਂ ਡਿਸਗਸਟਿੰਗ ਤੇ ਐਡੀ ਮਾੜਾ ਸੋਚ ਵਾਲਾ ਮੈਂ ਕਹੂੰਗੀ ਵੀ ਤੁਸੀਂ ਕਿਸ ਹੱਦ ਤੱਕ ਗਿਰ ਸਕਦੇ ਹੋ, ਤੁਹਾਨੂੰ ਪਤਾ ਨਹੀਂ ਹੈ ਕੌਣ ਕੀ ਹੈ, ਕਿਹਦਾ ਕੀ ਰਿਸ਼ਤਾ ਹੈ, ਕੌਣ ਕਿਵੇਂ ਜਾ ਰਿਹਾ ਹੈ, ਕਿਵੇਂ ਮਿਲ ਰਿਹਾ ਹੈ, ਤੇ ਤੁਸੀਂ ਆਪਦੀਆਂ ਘਟੀਆ ਹਰਕਤਾਂ, ਆਪਦੀਆਂ ਪ੍ਰਮੋਸ਼ਨਸ ਦੇ ਲਈ ਤੁਸੀਂ ਐ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਕਰੋਗੇ ਕਿ ਕਿਸੇ ਨੂੰ ਵੀ ਕਿਸੇ ਸਿੱਧੂ ਦੀ ਮੰਗੇਤਰ ਜਾਂ ਕੁਝ ਵੀ ਕਰ ਦੋਗੇ। ਤੁਸੀਂ ਸੋਚ ਨਹੀਂ ਸਕਦੇ ਹੈਗੇ ਕਿ ਉਹ ਮਾਂ-ਬਾਪ ਦੇ ਉੱਤੇ, ਉਹਨਾਂ ਦੇ ਮਨ ਦੇ ਉੱਤੇ ਕਿੰਨਾ ਮਾੜਾ ਅਸਰ ਪੈਂਦਾ ਹੈ। ਜਿਹੜੇ ਲੋਕ ਜਾਂਦੇ ਨੇ, ਮੈਂ ਐਜ਼ ਅ ਸਿਸਟਰ ਆਪਦੇ ਛੋਟੇ ਵੀਰ ਨੂੰ ਮਿਲਣ ਗਈ, ਉਹਦਾ ਦੇਖ ਕੇ ਮੈਨੂੰ ਮਤਲਬ ਇੰਨੀ ਖੁਸ਼ੀ, ਮੈਂ ਆਂਟੀ ਅੰਕਲ ਨੂੰ ਵਧਾਈਆਂ ਦਿੱਤੀਆਂ। ਬਠਿੰਡੇ ਤੋਂ ਹੀ ਆ ਮੈਂ, ਇੱਥੇ ਹੀ ਰਹਿੰਦੀ ਆ। ਤੇ ਫੇਰ ਤੁਸੀਂ ਹੈਰਾਨੀ ਹੋਈ ਜਦੋਂ ਅੱਜ ਮੈਨੂੰ ਮੇਰੇ ਨੋਨ ਪੀਪਲ, ਕੁਝ ਲੋਕਾਂ ਨੇ ਕਿਹਾ ਵੀ ਭੈਣ ਜੀ, ਤੁਹਾਡਾ ਤਾਂ ਇਸ ਤਰੀਕੇ ਦੇ ਨਾਲ ਵੀਡੀਓ ਚੱਲ ਰਹੀ ਹੈ ਵੀ ਸਿੱਧੂ ਮੂਸੇਵਾਲੇ ਦੀ ਮੰਗੇਤਰ amritgill, ਸਿੱਧੂ ਮੂਸੇਵਾਲੇ ਦੀ ਮੰਗੇਤਰ ਮਿਲੇ, ਔਰ ਉਹਦੀਆਂ ਐਕਸਪਲੇਨੇਸ਼ਨ ਵੀ ਕਈ ਪਾ ਰਹੇ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਬਟ ਬੜੀ ਹੈਰਾਨੀ ਵਾਲੀ ਤੇ ਮੈਨੂੰ ਇੰਨਾ ਕੁ ਜ਼ਿਆਦਾ ਬੁਰਾ ਲੱਗ ਰਿਹਾ, ਗੁੱਸਾ ਵੀ ਆ ਰਿਹਾ ਵੀ ਕਮਾਲ ਹੀ ਹੋ ਗਈ ਤੁਹਾਡੇ ਵਾਲੀ, ਵੀ ਕਿਸੇ ਦਾ ਵੀ ਕਿਵੇਂ ਵੀ ਮਰਜ਼ੀ ਤੁਸੀਂ ਨਾਂ ਚੱਕ ਦੋ, ਜੋੜ ਦੋਗੇ ਤੇ ਫਿਰ ਲੋਕੀ ਤੁਹਾਡੇ ਤੇ ਵਿਸ਼ਵਾਸ ਕੀ ਕਰਨਗੇ? ਪਹਿਲਾਂ ਤਾਂ ਤੁਸੀਂ ਸਿੱਧੂ ਮੂਸੇਵਾਲਾ ਵੀ ਉਹਨਾਂ ਦੇ ਟਵਿੰਸ ਹੋ ਰਹੇ ਨੇ, ਟਵਿੰਸ ਹੋ ਰਹੇ ਨੇ, ਸਾਰੀ ਦੁਨੀਆ ਦੇ ਵਿੱਚ ਟਵਿੰਸ ਟਵਿੰਸ ਫੈਲਾਤਾ, ਤੇ ਫੇਰ ਤੁਸੀਂ, ਮੈਂ ਜਦੋਂ ਗਈ ਉਦੋਂ ਮੈਨੂੰ ਪੱਤਰਕਾਰਾਂ ਨੇ ਹੀ ਦੱਸਿਆ ਵੀ ਆਂਟੀ ਇੱਕ ਫੈਲਾਇਆ ਜਾ ਰਿਹਾ ਰਿਊਮਰ ਵੀ ਆਂਟੀ ਦਾ ਡੈਥ ਹੋ ਗਈ। ਕਮਾਲ ਹੋ ਗਈ। ਅੱਜ ਤੁਸੀਂ ਮੇਰਾ ਨਾਂ ਫੈਲਾਈ ਜਾਂਦੇ ਹੋ, ਕੱਲ ਨੂੰ ਤੁਸੀਂ ਹੋਰ ਕਰੀ ਜਾਓਗੇ। ਤੁਹਾਡੇ ਕੋਲੇ ਕੋਈ ਚੱਜ ਦੀ ਖਬਰ ਜਾਂ ਕੋਈ ਚੰਗੀ ਗੱਲ ਕਰਨ ਦੇ ਲਈ ਹੈ ਨਹੀਂ। ਕਿੰਨੇ ਕੁ ਟਾਈਮ ਸਰਵਾਈਵ ਕਰ ਲਓਗੇ ਤੁਸੀਂ ਇਸ ਤਰੀਕੇ ਦੇ ਨਾਲ? ਲੋਕਾਂ ਨੇ ਤੁਹਾਨੂੰ ਦੇਖਣਾ ਸੁਣਨਾ ਹੀ ਛੱਡ ਦੇਣਾ। ਸੋਸ਼ਲ ਮੀਡੀਆ ਤੇ ਵੀ ਲੋਕਾਂ ਦਾ ਵਿਸ਼ਵਾਸ ਉੱਠ ਜਾਣਾ ਜੋ ਤੁਸੀਂ ਹਰਕਤਾਂ ਕਰੀ ਜਾਂਦੇ ਹੋ।
ਕਿੱਦਾਂ ਮੈਂ ਮੈਂ ਉਹੀ ਦੇਖੋ ਕੀ ਹੁੰਦਾ ਵੀ ਵਿਊਜ਼ ਲੈਣ ਵਾਸਤੇ, ਜਿਸ ਤਰ੍ਹਾਂ ਤੁਸੀਂ ਤਾਂ ਸਿੱਧੂ ਮੂਸੇਵਾਲੇ ਨੂੰ ਭੈਣ ਭਰਾ ਕਹਿੰਦੇ ਸੀ ਹਨਾ, ਤੇ ਭਰਾ ਛੋਟਾ ਭਰਾ ਤੁਹਾਡਾ ਇਹ ਮੰਨ ਕੇ ਚਲੋ ਆ ਗਿਆ, ਤੁਹਾਨੂੰ ਤਾਂ ਉਹ ਚਾਅ ਚੜਿਆ ਹੋਇਆ, ਤੇ ਲੋਕ ਇਹ ਕਹਿ ਰਹੇ ਵੀ ਉਹਦੀ ਮੰਗੇਤਰ ਹੈ। ਜਾਂ ਹੁਣ ਸੋਸ਼ਲ ਮੀਡੀਆ ਤੇ ਜਿਹੜੀ ਤੁਸੀਂ ਗੱਲ ਕੀਤੀ ਪਿਛਲੇ ਦਿਨ ਇਹ ਵੀ ਸੀਗਾ ਵੀ ਹਾਂਜੀ ਮਾਤਾ ਜੀ ਦੇ ਕੁੱਖੋਂ ਟਵਿੰਸ ਹੋਏ ਨੇ। ਯਾਰ ਪਹਿਲਾਂ ਖਬਰ ਕਿਵੇਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਲੋਕ ਸੋਚ ਕੇ ਕਰਦੇ ਨੇ, ਕਿੱਧਰ ਜਾ ਰਿਹਾ ਸੋਸ਼ਲ ਮੀਡੀਆ।
ਮੇਰੀ ਤਾਂ ਸੋਸ਼ਲ ਮੀਡੀਆ ਦੇ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਤੁਹਾਡਾ ਇੱਕ ਤੁਸੀਂ ਹੀ ਇਹੋ ਜਿਹਾ ਸਤੰਭ ਹੋ ਮੀਡੀਆ ਦਾ ਜਿਹੜੇ ਜਿਹਦੇ ਤੇ ਲੋਕ ਅੱਜ ਦੇ ਟਾਈਮ 'ਚ ਵਿਸ਼ਵਾਸ ਕਰਦੇ ਨੇ, ਜਿਹਦੇ ਜਿਹਨੂੰ ਲੋਕੀ ਦੇਖਦੇ ਨੇ ਵੀ ਸੋਸ਼ਲ ਮੀਡੀਆ ਤੇ ਕੋਈ ਗੱਲ ਆਈ ਹੈ ਤਾਂ ਸੱਚੀ ਹੋਊਗੀ। ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਹੈ ਕਿਉਂਕਿ ਉਹਨਾਂ ਨੇ ਸਿਰਫ ਮੈਨੀਪੂਲੇਟਡ ਚੀਜ਼ਾਂ ਜਾਂ ਆਪਦੇ ਫਿਕਸ ਪੈਟਰਨ 'ਚ ਦਿਖਾਣੀਆਂ ਨੇ। ਤੁਸੀਂ ਤਾਂ ਸੱਚੀਆਂ ਗੱਲਾਂ ਦਿਖਾਉਂਦੇ ਸੀਗੇ, ਤੁਸੀਂ ਇੱਧਰ ਕਰਾਹੇ ਕਿੱਧਰ ਪੈ ਗਏ ਹੋ? ਮੇਰਾ ਤਾਂ ਬਾਕੀ ਵੀ ਜਿੰਨੇ ਬਹੁਤ ਸਾਰੇ ਸੋਸ਼ਲ ਬਹੁਤ ਐਕਟਿਵ ਨੇ ਵੀਰ ਨੇ, ਉਹ ਆਪਣੇ ਪੇਜਸ ਤੇ ਵੀ ਉਹ ਇਸ ਚੀਜ਼ ਦਾ ਖੰਡਨ ਕਰਨ। ਤੁਸੀਂ ਵੀ ਜਿਵੇਂ ਕੀ ਹਾਲ ਬਠਿੰਡੇ ਸ਼ਹਿਰ ਦਾ, ਤੁਸੀਂ ਮੇਰੇ ਨਾਲ ਗੱਲਬਾਤ ਕਰਨ ਆਏ, ਮਤਲਬ ਦਿਲ ਦੇ ਵਿੱਚ ਇੰਨਾ ਮਤਲਬ ਦੁੱਖ ਦੁੱਖ ਹੈ ਬਹੁਤ ਤੇ ਰੋਸ ਹੈ ਵੀ ਯਾਰ ਕਮਾਲ ਹੀ ਹੋ ਗਈ।
ਦੇਖੋ
ਵੀ ਕੋਈ ਹੱਦ ਹੁੰਦੀ ਆ ਕਿਸੇ ਚੀਜ਼ ਦੀ, ਲਿਮਿਟ ਹੁੰਦੀ ਆ ਵੀ ਮਨ ਘੜੰਤ ਕਹਾਣੀਆਂ ਬਣਾਈ ਜਾਣੀਆਂ, ਗੱਲਾਂ ਫੈਲਾਈ ਜਾਣੀਆਂ, ਔਰ ਤੁਹਾਡੀਆਂ ਇਹ ਗੱਲਾਂ ਦੇ ਨਾਲ ਕੋਈ ਕਿੰਨਾ ਹਰਟ ਹੁੰਦਾ ਹੈ। ਤੁਸੀਂ ਮੈਂ ਤਾਂ ਅੱਜ ਮੇਰੇ ਲਿੰਕਸ ਹੈਗੇ ਨੇ ਜਾਂ ਮੈਨੂੰ ਸਾਰੇ ਜਾਣਦੇ ਨੇ ਤਾਂ ਮੈਂ ਤਾਂ ਆਪਦੇ ਆਪ ਨੂੰ ਡਿਫੈਂਡ ਕਰ ਲੂੰਗੀ, ਪਰ ਜਿਹੜਾ ਬੰਦਾ ਆਪਦੇ ਆਪ ਨੂੰ ਡਿਫੈਂਡ ਵੀ ਨਹੀਂ ਕਰ ਸਕਦਾ, ਉਹਦੀ ਕੋਈ ਪਹੁੰਚ ਨਹੀਂ ਹੈ ਜਾਂ ਉਹ ਸੋਸ਼ਲ ਮੀਡੀਆ ਤੇ ਵੀ ਨਹੀਂ ਆ ਸਕਦਾ ਹੈਗਾ, ਕਿਸੇ ਨੇ ਸੁਣਨਾ ਨਹੀਂਗਾ, ਤੇ ਉਹ ਬੰਦਾ ਕਿੱਥੇ ਜਾਊਗਾ? ਫਿਰ ਇਹ ਤਾਂ ਇਹ ਹੈ ਵੀ ਤੁਸੀਂ ਜੋ ਆਪਦੀ ਮਰਜ਼ੀ ਨਾਲ ਕਿਸੇ ਨੂੰ ਬਣਾਉਣਾ ਹੈ, ਕਿਸੇ ਦੀ ਇਮੇਜ ਖਰਾਬ ਕਰਨੀ ਹੈ, ਤਾਂ ਇਹ ਚੰਗੀ ਗੱਲ ਹੈ ਨਹੀਂ।
ਤੁਸੀਂ ਵੈਸੇ ਕੋਈ ਸੋਚਿਆ ਵੀ ਕੋਈ ਉਹਨਾਂ ਤੇ ਜਿਨ੍ਹਾਂ ਨੇ ਇਸ ਤਰੀਕੇ ਦੀਆਂ ਖਬਰਾਂ ਲਾਈਆਂ, ਉਹਨਾਂ ਤੇ ਕੋਈ ਕਾਰਵਾਈ ਕਰਨ ਬਾਰੇ ਕੁਝ?
ਨਹੀਂ ਬਾਈ ਜੀ, ਕਾਰਵਾਈਆਂ ਕਰਕੇ ਬਸ ਮੈਂ ਤਾਂ ਬੇਨਤੀ ਹੋਈ ਕਰਦੀ ਹਾਂ ਵੀ ਇਹ ਗਲਤ ਹੈ ਔਰ ਇਹਨੂੰ ਜਿਹਨੇ ਵੀ ਕੀਤਾ ਹੈ ਅਵੋਇਡ ਕੀਤਾ ਜਾਵੇ, ਅਪੋਲੋਜੀ ਅਪੋਲੋਜਾਈਜ਼ ਕਰੇ ਉਹ ਸੋਸ਼ਲ ਮੀਡੀਆ ਤੇ ਵੀ, ਹਾਂ ਮੇਰੇ ਤੋਂ ਇਹ ਗਲਤ ਪੋਸਟ ਪਈ ਹੈ। ਨਹੀਂ ਤਾਂ ਜੇ ਨਹੀਂ ਕਰਨਗੇ ਤਾਂ ਫਿਰ then will I will think ਕਿ ਮੈਂ ਕੀ ਕਰਨਾ ਹੈ, ਤੇ ਮੈਂ ਸਾਈਬਰ ਲਾਜ਼ ਦੇ ਵਿੱਚ ਮੈਨੂੰ ਸਾਰਾ ਪਤਾ ਹੈ, ਮੈਂ ਵਕੀਲ ਹਾਂ ਤੇ ਮੈਂ ਆਪੇ ਹੈਂਡਲ ਕਰੂੰਗੀ।
ਹਾਂ, ਦੇਖੋ, ਇਹ ਇਹੀ ਗੱਲ ਹੈ ਨਾ ਵੀ ਬੜੀ ਪ੍ਰੋਬਲਮ, ਭਾਵੇਂ ਮੈਂ ਵੀ ਇੱਕ ਸੋਸ਼ਲ ਮੀਡੀਆ ਦਾ ਅੰਗ ਆ, ਇਹਦਾ ਪਾਰਟ ਆ, ਪਰ ਸਾਡੀਆਂ ਕੁਝ ਲਿਮਿਟਸ ਨੇ ਮੈਡਮ। ਸਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿੱਥੇ ਕਿੱਥੇ ਕੀ ਕੀ ਕਰਨਾ।
ਯੈਸ,
ਇਹਦਾ ਮਤਲਬ ਇਹ ਤਾਂ ਨਹੀਂ ਵੀ ਜੇ ਸਾਡੇ ਕੋਲ ਕੈਮਰਾ ਆ ਗਿਆ, ਛੋਟਾ ਟ੍ਰਾਈਪੋਡ ਆ ਗਿਆ ਜਾਂ ਕੁਝ ਹੋ ਗਿਆ, ਅਸੀਂ ਕਿਤੇ ਵੀ ਜਾ ਕੇ ਕਿਸੇ ਦੇ ਵੀ ਬਾਰੇ ਅਸੀਂ ਕੁਝ ਵੀ ਬੋਲ ਦਿਆਂਗੇ।
ਸੋਸ਼ਲ ਮੀਡੀਆ ਦਾ ਤਾਂ ਇੰਨਾ ਕੁ ਇੰਪੋਰਟੈਂਟ ਰੋਲ ਹੈ ਅੱਜ ਦੇ ਟਾਈਮ 'ਚ।
ਹੂੰ
ਕਿੰਨੇ ਲੋਕਾਂ ਦੇ ਆਪਾਂ ਦੇਖਿਆ ਵੀ ਜਮਾਂ ਜਿਨ੍ਹਾਂ ਨੂੰ ਕੋਈ ਮਦਦ ਨਹੀਂ ਸੀਗੀ, ਬੇਸਹਾਰਾ ਲੋਕ ਸੀ, ਸੋਸ਼ਲ ਮੀਡੀਆ ਨੇ ਉਹਨਾਂ ਦਾ ਉਹ ਸਹਾਰਾ ਬਣਿਆ, ਕਈਆਂ ਦੀ ਲਾਈਫ ਟਰਾਂਸਫਾਰਮ ਹੋਈ ਹੈ ਤੇ ਐਡਾ ਵਧੀਆ ਪਲੇਟਫਾਰਮ ਹੈ ਜਿਹਨੂੰ ਹਰ ਬੰਦਾ ਪਸੰਦ ਕਰਦਾ ਹੈ। ਪਰ ਜੇ ਤੁਸੀਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੇ ਐਵੇਂ ਕਰੋਗੇ ਵੀ ਕਿਸੇ ਨੂੰ ਵੀ ਤੁਹਾਡੀ ਹੋਈ ਮਰਜ਼ੀ ਹੋ ਗਈ ਵੀ ਇੱਕ ਕਲਿੱਕ ਤੇ ਕੋਈ ਕਿਸੇ ਦਾ ਕੁਝ ਲਿਖਤਾ, ਕਿਸੇ ਦਾ ਕੁਝ ਲਿਖਤਾ, ਤਾਂ ਫਿਰ ਲੋਕੀ ਫਿਰ ਤੁਹਾਡੇ ਤੇ ਵੀ ਵਿਸ਼ਵਾਸ ਨਹੀਂ ਕਰਨਗੇ ਤੇ ਅੱਜ ਜੇ ਤੁਹਾਡੀ ਚੜ੍ਹਾਈ ਹੈ ਤਾਂ ਕੱਲ ਨੂੰ ਡਾਊਨਫਾਲ ਤੁਹਾਡਾ ਵੀ ਆਊਗਾ, ਕਿਉਂਕਿ ਜੇ ਤੁਸੀਂ ਕਿਸੇ ਦਾ ਫੇਥ ਬ੍ਰੀਚ ਕਰਦੇ ਹੋ, ਕਿਸੇ ਦਾ ਵਿਸ਼ਵਾਸਘਾਤ ਕਰਦੇ ਹੋ, ਤਾਂ ਫਿਰ ਲੋਕੀ ਤੁਹਾਡੇ ਤੇ ਵੀ ਵਿਸ਼ਵਾਸ ਨਹੀਂ ਕਰਨਗੇ।
ਤੁਸੀਂ ਦੇਖੋ, sidhumoosewala ਸਾਨੂੰ ਛੱਡ ਕੇ ਪ੍ਰਭੂ ਦੇ ਵਾਹਿਗੁਰੂ ਦੇ ਚਰਨਾਂ 'ਚ ਜਾ ਬਿਰਾਜਿਆ। ਮਾਤਾ ਜੀ ਇਸ ਆਸ 'ਚ ਸੀਗੇ, ਉਹਨਾਂ ਦੇ ਮਦਰ, ਵੀ ਚਲੋ ਯਾਰ ਇੱਕ ਛੋਟਾ ਸਿੱਧੂ ਆਏਗਾ, ਸਾਨੂੰ ਇੱਕ ਜੀਣ ਦਾ ਸਹਾਰਾ ਮਿਲੇਗਾ। ਪਰ ਅਸੀਂ ਸੋਸ਼ਲ ਮੀਡੀਆ ਵਾਲੇ ਪਤਾ ਨਹੀਂ ਕੀ ਸੋਚਦੇ ਆ, ਉਹਨਾਂ ਬਾਰੇ ਵੀ ਜਿਹੜੀ ਅਫਵਾਹ ਫੈਲਾਈ ਵੀ ਲਓ ਜੀ ਉਹ ਤਾਂ ਪੂਰੇ ਹੋ ਗਏ। ਦੱਸੋ।
ਇੰਨਾ ਮੈਨੂੰ ਤਾਂ ਉਸ ਦਿਨ ਇੰਨਾ ਸ਼ੌਕ ਲੱਗਿਆ, ਮੈਨੂੰ ਇੰਨਾ ਜ਼ਿਆਦਾ ਦੁੱਖ ਹੋਇਆ ਵੀ ਭਾਈ ਤੁਸੀਂ ਕੀ ਪਰ ਉਸ ਪਰਿਵਾਰ ਦੇ ਉੱਤੇ ਐਡਾ ਕਹਿਰੀ, ਐਡੀ ਨੌਜਵਾਨ ਮੁੰਡੇ ਦੀ ਮੌਤ ਹੋਈ ਜਿਹਦਾ ਵਿਆਹ ਸੀਗਾ ਮਹੀਨੇ ਬਾਅਦ ਸਿੱਧੂ ਦਾ, ਤੇ ਉਹ ਉਸ ਗਮ ਤੋਂ ਹੀ ਨਹੀਂ ਉੱਭਰ ਪਾਇਆ।
ਹਾਂ,
ਅੱਜ ਉਸ ਪਰਿਵਾਰ ਦੇ ਵਿੱਚ ਖੁਸ਼ੀ ਆਈ ਹੈ ਤੇ ਤੁਸੀਂ ਮਨ ਘੜੰਤ ਕਹਾਣੀਆਂ ਤੇ ਇਹੋ ਜਿਹੀਆਂ ਗੱਲਾਂ ਫੈਲਾਉਣੀਆਂ ਸ਼ੁਰੂ ਕਰਤੀਆਂ, ਤੇ ਉਹ ਮਾਂ-ਬਾਪ ਜਾਂ ਉਹਨਾਂ ਦੇ ਮਨ ਦੇ ਉੱਤੇ ਕਿੰਨਾ ਅਹ ਇਹਦਾ ਮਾੜਾ ਅਸਰ ਹੁੰਦਾ ਹੋਊਗਾ ਵੀ ਲੋਕੀ ਕੀ ਕੁਛ ਕਰੀ ਜਾਂਦੇ ਨੇ। ਉਹ ਤਾਂ ਅੱਗੇ ਹੀ ਵਕਤ ਦੇ ਮਾਰੇ ਨੇ, ਕਿਉਂ ਉਹਨਾਂ ਨੂੰ ਹੋਰ ਦੁਖੀ ਕਰਦੇ ਹੋ? ਜੇ ਚੰਗੀ ਗੱਲ ਨਹੀਂ ਦਿਖਾ ਸਕਦੇ ਤਾਂ ਮਨ ਘੜੰਤ ਵੀ ਨਾ ਦਿਖਾਓ, ਹੈ ਨਾ?
ਬਸ ਬਿਲਕੁਲ ਬਿਲਕੁਲ। ਪਰ ਚਲੋ ਇਸ ਗੱਲ ਨੂੰ ਆਪਾਂ ਛੱਡ ਦਈਏ, ਹੋ ਗਿਆ। ਮਿਲੇ ਬੱਚੇ ਨੂੰ ਮਿਲੇ, ਤੁਸੀਂ ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਮਿਲੇ, ਮਦਰ ਨੂੰ ਮਿਲੇ, ਉਸ ਵੇਲੇ ਉਹ ਉਹ ਕਿਸ ਕਿਸ ਤਰੀਕੇ ਨਾਲ ਸੋਚ ਰਹੇ ਸੀ ਜਾਂ ਕਿੰਨੀ ਕੁ ਖੁਸ਼ੀ ਨੋ ਡਾਊਟ ਹੁੰਦੀ ਹੈ ਹਨਾ ਵੀ ਦੁਬਾਰਾ ਸਿੱਧੂ ਹੋਣੀ, ਛੋਟੇ ਸਿੱਧੂ ਹੋਣੀ ਵਾਪਸ ਆਏ, ਪਰ ਫਿਰ ਵੀ ਕੁਝ ਜ਼ਾਹਰ ਕੀਤਾ ਤੁਹਾਡੇ ਸਾਹਮਣੇ?
ਦੇ ਜੇ ਮੈਂ ਅਸਲੀ ਦੇ ਵਿੱਚ ਦੱਸਾਂ ਤਾਂ ਮੈਨੂੰ ਚਿਹਰਿਆਂ ਦੇ ਉੱਤੇ ਕੋਈ ਬਹੁਤ ਜ਼ਿਆਦਾ ਖੁਸ਼ੀ, ਖਾਲੀਪਨ ਤਾਂ ਸੀਗਾ ਵੱਡੇ ਸਿੱਧੂ ਦੇ ਜਾਣ ਦਾ, ਫਿਰ ਨਾਰਮਲ ਸੀਗਾ, ਕੋਈ ਬਹੁਤ ਹਾਈਪਰ ਖੁਸ਼ੀ ਵਾਲੇ ਐਕਸਪ੍ਰੈਸ਼ਨਸ ਕਵਾਂ ਜਾਂ ਕੋਈ, ਮੈਨੂੰ ਨਾਰਮਲ ਲੱਗੇ, ਕਿਉਂਕਿ ਉਹ ਸ਼ਾਇਦ ਪੁਰਾਣਾ ਸਿੱਧੂ ਦੇ ਜਾਣ ਦਾ ਗਮ ਵੀ ਨਹੀਂ ਭੁਲਾ ਪਾਏ, ਪਰ ਨਵੇਂ ਆਉ ਬੱਚੇ ਦੇ ਆਉਣ ਦੀ ਜੋ ਖੁਸ਼ੀ ਜਿਸ ਤਰੀਕੇ ਦੇ ਨਾਲ ਜ਼ਾਹਿਰ ਕੀਤੀ ਜਾ ਸਕਦੀ ਹੈ, ਉਹ ਵੀ ਉਹਨਾਂ ਤੋਂ ਹੋ ਨਹੀਂ ਰਹੀ ਸੀਗੀ। ਪਰ ਹਾਂ, ਪਰਮਾਤਮਾ ਨੇ ਪਰਿਵਾਰ ਦੇ ਵਿੱਚ ਇੱਕ ਖੁਸ਼ੀਆਂ ਦਿੱਤੀਆਂ ਨੇ ਔਰ ਸਾਡੇ ਲਈ, ਪੂਰੇ ਦੁਨੀਆ ਦੇ ਵਿੱਚ ਲੋਕਾਂ ਦੇ ਲਈ ਖੁਸ਼ੀਆਂ ਨੇ। ਸਾਡੇ ਲਈ ਖੁਸ਼ੀ ਹੈ ਵੀ ਸਾਡਾ ਛੋਟਾ ਵੀਰ ਵਾਪਸ ਆ ਗਿਆ ਹੈ, Sidhu is back, Sidhu Moosewala ਹੀ ਵਾਪਸ ਆ ਗਿਆ ਹੈ। ਪਰਿਵਾਰ ਦੇ ਲਈ ਵੀ ਹੈ ਵੀ ਜਿਹੜਾ ਉਹ ਖਾਲੀ ਥਾਂ, ਮਤਲਬ ਖਾਲੀ ਹੋ ਗਿਆ ਸੀਗਾ ਥਾਂ, ਉਹਨਾਂ ਨੂੰ ਇੱਕ ਖਿਡੌਣਾ ਮਿਲ ਗਿਆ ਜਿਹਦੇ ਸਹਾਰੇ ਉਹ ਆਪਦਾ ਜੀਵਨ ਕੱਢ ਸਕਦੇ ਨੇ।
ਬਿਲਕੁਲ, ਇਹ ਦੇਖੋ ਇਹੀ ਗੱਲ ਹੈ ਵੀ ਅਸੀਂ ਮੈਂ ਮੈਂ ਤਾਂ ਦੇਖੋ ਮੈਡਮ ਹੋਰਾਂ ਨਾਲ ਇਹੀ ਗੱਲ ਕਰ ਰਿਹਾ ਸੀ, ਕਿਉਂਕਿ ਜਦੋਂ ਕਿ ਇਹਨਾਂ ਬਾਰੇ ਜਿਹੜਾ ਉਹ ਵੀਡੀਓ ਚੱਲਿਆ ਯਾਰ ਵੀ ਮੰਗੇਤਰ, ਤਾਂ ਮੈਨੂੰ ਇਹ ਸੀ ਵੀ ਚਲੋ ਯਾਰ ਇਹਨਾਂ ਨੂੰ ਆਪਾਂ ਪੁੱਛੀਏ ਤਾਂ ਸਹੀ ਵੀ ਕੀ ਇਹਨਾਂ ਤੇ ਕੀ ਬੀਤ ਰਹੀ ਹੈ, ਤੁਹਾਡੇ ਫੈਮਿਲੀ ਵਾਲਿਆਂ ਦੇ ਕੀ ਰਿਐਕਸ਼ਨ ਸੀ ਇਹੋ ਜਿਹੀ ਵੀਡੀਓ ਦੇਖ ਕੇ?
ਮੇਰੇ ਬੱਚੇ ਹਰ ਮੈਨੂੰ ਕਹਿੰਦੇ, ਮੰਮਾ ਆਹ ਕੀ ਹੈ?
ਹੂੰ
ਮੇਰੀਆਂ ਬੇਟੀਆਂ ਮੇਰੇ ਕੋਲੇ ਬੈਠੀਆਂ ਸੀ, ਮੰਮਾ ਆਹ ਕੀ ਹੈ, ਕੋਈ ਐਵੇਂ ਕਿਵੇਂ ਕਰ ਸਕਦਾ?
ਹਾਂ।
ਬੱਚਿਆਂ ਦਾ ਇਹ ਰਿਐਕਸ਼ਨ ਸੀ। ਮੇਰੀ ਸਭ ਤੋਂ ਛੋਟੀ ਬੇਟੀ ਕਹਿੰਦੀ, ਵੈਰੀ ਬੈਡ ਮੰਮਾ, ਤੁਸੀਂ ਸਾਡੇ ਮੰਮਾ ਹੋ, ਹੈ ਅਸੀਂ ਤੁਹਾਡੀਆਂ ਬੇਟੀਆਂ ਵਾਂ, ਮੰਮਾ ਕੋਈ ਐਵੇਂ ਕਿਵੇਂ ਪਾ ਸਕਦਾ?
ਹੂੰ ਹੂੰ ਹੂੰ
ਤੋ ਹਰ ਇੱਕ ਦਾ ਆਪਦਾ ਆਪਦਾ ਰਿਐਕਸ਼ਨ ਸੀਗਾ। ਮੇਰੇ ਹਸਬੈਂਡ ਨੂੰ ਸੀਗਾ ਵੀ ਆ ਕੀ ਹੈ, ਘਟੀਆ ਲੋਕ ਗਲਤ ਹਰਕਤਾਂ ਕਰਦੇ ਨੇ।
ਮੈਂ ਦੇਖੋ, ਮੈਂ ਤੁਸੀਂ ਐਡੀ ਅੱਛੀ ਫੈਮਿਲੀ ਤੋਂ ਹਨਾ, ਜੇ ਮੈਂ ਥੋੜਾ ਜਿਹਾ ਜ਼ਿਕਰ ਕਰਾਂ ਤਾਂ ਬਠਿੰਡੇ ਦੇ ਵਿੱਚ ਪ੍ਰੈਗਮਾ ਹਸਪੀਟਲ ਜਿਹੜਾ ਡਾਕਟਰ ਗਿੱਲ ਨੇ, ਰਿਲੇਟਿਵ ਹੋ ਤੁਸੀਂ ਉਹਨਾਂ ਦੇ ਹਨਾ, ਤੇ ਉਹਨਾਂ ਉਹਨਾਂ ਦਾ ਕੀ ਰਿਐਕਸ਼ਨ ਸੀ? ਕਿਉਂਕਿ ਘਰ 'ਚ ਹੀ ਰਹਿੰਦੇ ਹੋ ਸਾਰੇ ਇਕੱਠੇ ਤਾਂ ਫਿਰ ਆਬਵੀਅਸ।
ਆ ਨਹੀਂ, ਹਜੇ ਬਾਕੀ ਸਾਰਿਆਂ ਨੂੰ ਹਜੇ ਦੱਸਿਆ ਨੀਗਾ ਵੀ ਕੀ ਦੱਸੀਏ ਹੈ ਵੀ ਸੋਸ਼ਲ ਮੀਡੀਆ ਤੇ ਕੀ ਚੱਲੀ ਜਾਂਦਾ ਹੈ।
ਹੂੰ
ਬਾਕੀ ਤਾਂ ਵੀਰ ਜੀ ਉਹਨਾਂ ਕੋਲੇ ਟਾਈਮ ਵੀ ਬਹੁਤ ਹੀ ਜ਼ਿਆਦਾ ਬਿਜ਼ੀ ਹੁੰਦੇ ਨੇ, ਹੈ ਨਾ, ਵੀ ਸੋਸ਼ਲ ਮੀਡੀਆ ਤੇ ਕੀ ਚੱਲੀ ਜਾਂਦਾ।
ਹੂੰ
ਹਾਂ, ਪਰ ਜਿਵੇਂ ਦੀਦੀ ਸੀਗੇ ਤਾਂ ਹੈਰਾਨ ਸੀ ਵੀ ਐ ਵੀ ਹੋ ਸਕਦਾ ਵੀ ਅੰਮ੍ਰਿਤ ਇਹ ਕੁਝ ਵੀ ਲੋਕ ਕਰ ਸਕਦੇ ਨੇ, ਵੀ ਮਤਲਬ ਹੈਰਾਨ ਸੀਗੇ, ਪਰੇਸ਼ਾਨ ਸੀਗੇ ਸਾਰੇ ਵੀ ਆਹ ਤਾਂ ਬਹੁਤ ਇਸ ਤੋਂ ਗਿਰੀ ਹਰਕਤ ਜਾਂ ਮਾੜੀ ਕੀ ਹੋ ਸਕਦੀ ਹੈ।
ਹਾਂ, ਕਰ ਸਕਦੇ। ਪਰ ਚਲੋ ਕੋਸ਼ਿਸ਼ ਆਪਾਂ ਇਹ ਕਰੀਏ ਵੀ ਗਿਰੀਆਂ ਹੋਈਆਂ ਹਰਕਤਾਂ, ਮਾੜੀਆਂ ਹਰਕਤਾਂ ਅਸੀਂ ਸੋਸ਼ਲ ਮੀਡੀਆ ਤੇ ਪਲੀਜ਼ ਨਾ ਕਰਿਆ ਕਰੀਏ, ਕਿਉਂਕਿ ਲੋਕਾਂ ਦਾ ਇੱਕ ਵਿਸ਼ਵਾਸ ਜੇ ਕਈ ਲੋਕਾਂ ਤੇ ਉਹੀ ਗੱਲ ਵੀ ਸਰਕਾਰਾਂ ਤੇ ਉਹਨਾਂ ਨਹੀਂ ਹੁੰਦਾ ਜਿੰਨਾ ਸੋਸ਼ਲ ਮੀਡੀਆ ਤੇ ਪਿਛਲੇ ਦਿਨਾਂ ਤੇ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਬਣਿਆ। ਪਰ ਇਹੋ ਜਿਹੀਆਂ ਗੱਲਾਂ ਕਰਕੇ ਜੇ ਵਿਸ਼ਵਾਸ ਅਸੀਂ ਤੋੜਨਾ ਤਾਂ ਉਹ ਸਾਡੇ ਲਈ ਬਹੁਤ ਮਾੜੀ ਗੱਲ ਹੈ। ਪਰ ਚਲੋ ਇਹਨਾਂ ਨੂੰ ਜੋ ਵੀ ਇਹ ਹਰਟ ਹੋਏ ਨੇ ਹਨਾ, ਹੁੰਦਾ ਮਹਿਸੂਸ ਤਾਂ ਹੁੰਦਾ, ਫੈਮਿਲੀ ਦੇ ਵਿੱਚ ਵੀ ਬੜੀਆਂ ਗੱਲਾਂ ਹੁੰਦੀਆਂ, ਪਰ ਹੁਣ ਇਹ ਕਰ ਕੁਝ ਨਹੀਂ ਸਕਦੇ। ਕੋਈ ਲਿਖ ਸਕਦਾ, ਕੋਈ ਕਿਵੇਂ ਲਿਖਦਾ ਉਹ ਉਹਦਾ ਹੈ, ਪਰ ਉਹਨੂੰ ਇਹ ਸੋਚਣਾ ਚਾਹੀਦਾ।
ਚਲੋ, ਹੋਰ ਤੁਸੀਂ ਕੁਝ ਦਰਸ਼ਕਾਂ ਨੂੰ ਕਹਿਣਾ ਜੀ?
ਨਹੀਂ, ਮੈਂ ਤਾਂ ਬਸ ਦਰਸ਼ਕਾਂ ਨੂੰ ਕਹਿਣਾ ਹੈ, ਕਿਉਂਕਿ ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਮੇਰੇ ਪਰਿਵਾਰ ਨੂੰ ਜਾਣਦੇ ਹੋ ਤੇ ਮੇਰੇ ਨਾਲ ਬਹੁਤ ਸਾਰੇ ਮਾਧਿਅਮ ਨਾਲ ਜੁੜੇ ਹੋਏ ਹੋ, ਤੇ ਜਿਹੜੇ ਵੀ ਕੋਈ ਇਹੋ ਜਿਹੇ ਅਨਸਰ ਇਹੋ ਜਿਹੀ ਗਲਤ ਮਲਤ ਅਫਵਾਹ ਫੈਲਾਉਂਦੇ ਨੇ ਔਰ ਜਿਸ ਇਨਸਾਨ ਨੂੰ ਤੁਸੀਂ ਜਾਣਦੇ ਹੋ ਤਾਂ ਖੁੱਲ੍ਹ ਕੇ ਉਹਦਾ ਵਿਰੋਧ ਕਰਿਆ ਕਰੋ। ਔਰ ਮੇਰੀ ਸੋਸ਼ਲ ਮੀਡੀਆ ਰਾਹੀਂ ਜਿੰਨੇ ਹਾਈਪਰ, ਜਿੰਨੇ ਐਕਟਿਵ ਸਹੀ ਗੱਲਾਂ ਕਰਦੇ ਨੇ, ਉਹ ਇਸ ਚੀਜ਼ ਨੂੰ ਚੱਕੋ ਵੀ ਇਹ ਗਲਤ ਚੀਜ਼ਾਂ ਨਾ ਪਾਈਆਂ ਜਾਣ। ਔਰ ਜਿਹੜੀਆਂ ਜਿਹੜੇ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਕਿਉਂ ਤੁਹਾਡਾ ਲਾਈਫ ਲੌਂਗ ਕੁਛ ਅਚੀਵ ਨਹੀਂ ਤੁਸੀਂ ਕਰ ਪਾਉਂਗੇ ਆ ਕੁਝੀਆਂ ਹਰਕਤਾਂ ਦੇ ਨਾਲ। ਅਵੋਇਡ ਕਰੋ, ਸਹੀ ਕੰਮ ਕਰੋ ਤੇ ਪਰਮਾਤਮਾ ਤੁਹਾਨੂੰ ਅੱਗੇ ਲੈ ਕੇ ਜਾਊਗਾ। ਜੇ ਤੁਸੀਂ ਆਹ ਚੀਪ ਲਾਈਕ ਪਬਲਿਸਿਟੀ ਜਾਂ ਗਰੋਥ ਲੈਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ ਹੈ। ਬਸ, ਧੰਨਵਾਦ।
ਦੇਖੋ, ਬਸ ਇਹੀ ਮੈਂ ਵੀ ਕਹਿਣਾ ਵੀ ਭਾਵੇਂ ਮੈਂ ਵੀ ਸੋਸ਼ਲ ਮੀਡੀਆ ਦਾ ਅੰਗ ਆ, ਪਰ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਯਾਰ ਹਰ ਬੰਦੇ ਦੀ ਇੱਜ਼ਤ ਹੈ ਜਿਹੜੀ, ਉਸ ਨੂੰ ਅਸੀਂ ਬਰਕਰਾਰ ਰੱਖੀਏ, ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਬਣਾ ਕੇ ਰੱਖੀਏ। ਆਪਣੇ ਵਿਊਜ਼ ਦੀ ਖਾਤਰ ਕਿਸੇ ਨੂੰ ਇਸ ਤਰੀਕੇ ਦੇ ਨਾਲ ਕੋਈ ਮਾੜੇ ਸ਼ਬਦ ਨਾ ਬੋਲੀਏ, ਕੋਈ ਇਸ ਤਰੀਕੇ ਦੀ ਕੋਈ ਗਲਤ ਗੱਲ ਨਾ ਬੋਲੀਏ ਜਿਹਦੇ ਨਾਲ ਕਿਸੇ ਦਾ ਕੋਈ ਵੀ ਮਾਨਸਿਕ ਤੌਰ ਤੇ ਵੀ ਜੇ ਕੋਈ ਬੰਦਾ ਪਰੇਸ਼ਾਨ ਹੁੰਦਾ ਤੇ ਇਹਦਾ ਵੀ ਇੱਕ ਕ੍ਰਾਈਮ ਚ ਆਉਂਦਾ ਬ੍ਰਦਰ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖੀਏ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।